ਕਈ ਬੰਦੇ ਮਾਣ ਕਰਦੇ ਆ ਵੀ ਸਾਡੇ ਕੋਲੇ ਬੜਾ ਧਨ ਦੌਲਤ ਹੈ, ਬੜਾ ਸੋਹਣਾ ਸਰੀਰ ਹੈ, ਸਾਡੇ ਬੜਾ ਮਹਿਲ ਮਾੜੀਆਂ ਬਣੇ ਨੇ। ਮੈਂ ਸੱਚ ਕਹਿੰਦਾ, ਇਹਦਾ ਮਾਣ ਨਾ ਕਰਿਆ ਕਰੋ। ਇਹੀ ਗੱਲ ਕਹਿ ਕਿ ਮਹਾਰਾਜ ਤੁਹਾਡਾ ਦਿੱਤਾ ਹੈ। ਆ ਕਈ ਵਾਰੀ ਬੰਦਾ ਕਹਿੰਦਾ ਨਾ ਮੈਂ ਦਸਵੰਧ ਦਿੰਦਾ, ਇਹ ਵੀ ਕਿਹਾ ਕਰੋ ਮਹਾਰਾਜ ਇਹ ਤਾਂ ਤੁਹਾਡੇ ਦਿੱਤੇ ਚੋਂ ਤੁਹਾਡਾ ਹਿੱਸਾ ਹੈ, ਮੇਰੇ ਕੋਲ ਤਾਂ ਦੇਣ ਦੀ ਔਕਾਤ ਹੀ ਕੋਈ ਨਹੀਂ, ਦੇ ਵੀ ਕੀ ਸਕਦੇ ਹਾਂ। ਹਾਂ, ਕੋਈ ਪਿਛਲੇ ਜਨਮ 'ਚ ਕਰਮ ਬੀਜਿਆ, ਕੋਈ ਇਸ ਜਨਮ 'ਚ ਮਹਾਂਪੁਰਸ਼ਾਂ ਦੀ ਸਾਧੂਆਂ ਦੀ ਸੇਵਾ ਕੀਤੀ, ਕੋਈ ਸੰਗਤ ਦੀ ਸੇਵਾ ਕੀਤੀ, ਭਾਗ ਵੱਧ ਗਏ, ਵੱਧ ਜਾਂਦੇ ਆ। ਪਰ ਜੇ ਹਉਮੈ ਆ ਜੇ ਫਿਰ ਕਹਿੰਦੇ ਸੇਵਾ ਕੀਤੀ ਖੂਹ 'ਚ ਵੀ ਪੈ ਜਾਂਦੀ ਹੈ। ਸ਼ਾਹਜਹਾਨ ਨੇ ਗੱਲ ਸੁਣੀ ਵੀ ਸੁਲਤਾਨਾ ਘਾਹੋ ਕਰਾਏਂਦਾ। ਉਹ ਕਹਿੰਦਾ ਵੀ ਇਹ ਕੀ ਗੱਲ ਹੈ? ਉਹ ਕਹਿੰਦੇ ਜੇ ਰੱਬ ਚਾਹਵੇ ਸੁਲਤਾਨਾਂ ਨੂੰ, ਰਾਜਿਆਂ ਨੂੰ ਘਾਹ ਖਵਾ ਦਿੰਦਾ, ਘਾਹ ਦਰ ਮੰਗਣ ਭਿੱਖ ਨਾ ਪਾਇੰਦਾ। ਕਹਿੰਦੇ ਜੇ ਰੱਬ ਚਾਹਵੇ, ਉਹ ਕਹਿੰਦਾ ਇਹ ਕਿਵੇਂ ਹੋ ਜੂ? ਕਹਿੰਦਾ ਮੈਂ ਰਾਜਾ, ਮੈਂ ਰਾਜਾ, ਕਹਿੰਦਾ ਮੈਂ ਕਿਵੇਂ ਘਾਹ ਖਾਊਂ? ਮੇਰੇ ਇੰਨੇ ਨੌਕਰ ਚਾਕਰ, ਇੰਨੀਆਂ ਫੌਜਾਂ, ਇੰਨੇ ਕਿਲ੍ਹੇ ਬਣੇ, ਇੰਨੇ ਮਹਿਲ ਮਾੜੀਆਂ। ਇੱਕ ਦਿਨ ਸਮਾਂ ਆ ਗਿਆ, ਔਰੰਗਜ਼ੇਬ ਨੇ ਨਾ ਸ਼ਾਹਜਹਾਨ ਨੂੰ ਚੱਕ ਕੇ ਆਪਦੇ ਪਿਓ ਨੂੰ ਤੇ ਜੇਲ੍ਹ 'ਚ ਬੰਦ ਕਰਤਾ। ਇੰਨਾ ਉਹਨੂੰ ਹੁਕਮ ਕਰਤਾ ਵੀ ਇਹਨੂੰ ਪਾਣੀ ਨਾ ਦਿੱਤਾ ਜਾਵੇ ਪੀਣ ਨੂੰ, ਪਾਣੀ ਵੀ ਪਾਣੀ ਪਾਣੀ ਨਾ ਮਿਲਿਆ। ਕਈ ਮਹੀਨੇ ਲੰਘ ਗਏ, ਤਰਸਦਾ ਰਿਹਾ, ਇੱਕ ਬੂੰਦ ਵੀ ਪਾਣੀ ਨਾ ਮਿਲੇ, ਬੁੱਲ ਬਣਾ ਗਿੱਲੇ ਕਰਨ ਨੂੰ ਪਾਣੀ ਮਿਲੇ। ਅੰਤ ਮੌਕੇ ਕਾਲ ਕੋਠੜੀ ਦੇ ਵਿੱਚ ਪਿਆ ਤਰਸਦਾ ਸੀ ਤੇ ਇਹਨੂੰ ਪਾਣੀ ਦੀ ਇੰਨੀ ਪਿਆਸ, ਇੰਨਾ ਇਹਦਾ ਦਿਲ ਬੁੱਲ ਸੁੱਕ ਚੁੱਕਿਆ ਸੀ। ਉਹ ਜਿਵੇਂ ਆਪਾਂ ਬਹੁਤ ਪੁਰਾਣੀਆਂ ਕੋਠੀਆਂ ਦੇ ਕਿਤੇ ਤਰੇੜ ਦੇ ਵਿੱਚ ਘਾਹ ਹੋਇਆ ਹੋਇਆ ਸੀ, ਘਾਹ ਕੋਠੀ ਦੇ ਵਿੱਚ ਜਿਹੜੀ ਕਾਲ ਕੋਠੜੀ ਦੇ ਵਿੱਚ ਕੈਦ ਸੀ। ਇਹਦੀ ਨਿਗਾਹ ਪਈ ਵੀ ਉੱਤੇ ਘਾਹ ਹੋਇਆ ਹੋਇਆ। ਇਹਨੇ ਉਹ ਘਾਹ ਪੱਟ ਕੇ ਆਪਦੇ ਮੂੰਹ 'ਚ ਪਾਇਆ ਪਿਆਸ ਬੁਝਾਉਣ ਦੀ ਖਾਤਰ। ਆਖੋ ਪਿਆਰ ਨਾਲ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਹਨੂੰ ਫਿਰ ਗੱਲ ਯਾਦ ਆਈ, ਮੈਂ ਬਾਣੀ ਦਾ ਨਰਾਦਰ ਕੀਤਾ ਸੀਗਾ, ਭੁੱਲ ਕੇ ਵੀ ਕਿਤੇ ਨਰਾਦਰ ਨਾ ਕਰ ਬੈਠਿਓ gurbani ਦਾ, ਸ਼ੰਕਿਆ ਨਾ ਕਰ ਬੈਠਿਓ gurbani ਤੇ। gurbani ਆਦਿ ਕਾਲ ਸੱਤ ਹੈ, gurbani ਦਾ ਇੱਕ ਇੱਕ ਬਚਨ ਸੱਤ ਹੈ, ਇੱਕ ਇੱਕ ਅੱਖਰ ਨਿਰੰਕਾਰ ਦਾ ਰੂਪ ਹੈ।